ਵੈਰ ਵਿਰੋਧ ਨਾ ਰੱਖੋ, ਬਸ ਪਿਆਰ ਨਾਲ ਰਹੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ।
ਸਿੱਧੂ ਸਾਹਿਬ, ਤੁਹਾਡੇ ਬਰਨਾਲਾ ਦੀਆਂ ਪੰਚਾਇਤਾਂ ਨਾਲ, ਸਰਪੰਚਾਂ ਨਾਲ ਤਾਂ ਭਾਵੇਂ ਅੱਜ ਸੁਲ੍ਹਾ ਸਫਾਈ ਹੋ ਗਈ, ਪਰ ਪੂਰੇ ਪੰਜਾਬ ਦੇ ਸਰਪੰਚ ਇਸ ਮੁੱਦੇ ਨੂੰ ਭਖਾ ਰਹੇ ਨੇ।
ਜੀ। ਜੀ।
ਤੁਸੀਂ ਇਹ ਗੱਲ ਆਪ ਵੀ ਕਬੂਲੀ ਹੈ ਵੀ ਜਿਨ੍ਹਾਂ ਨੇ ਗਾਣਾ ਡਾਊਨਲੋਡ ਕਰ ਲਿਆ, ਮੰਨ ਲਓ ਇਹ ਸਰਪੰਚ ਸਾਹਿਬ ਜਿੱਤੇ ਆ, ਇਹਨਾਂ ਦਾ ਐਂਟੀ ਬੰਦਾ ਹਾਰਿਆ, ਜਿਸ ਕਿਸੇ ਇਹ ਖੁਸ਼ੀ ਦੇ ਸਮਾਗਮ 'ਚ ਇਕੱਠੇ ਹੋਣਗੇ, ਠੀਕ ਹੈ ਜੀ, ਉਹ ਡਾਊਨਲੋਡ ਆਪ ਦਾ ਡੀਜੇ ਨੂੰ ਦੇ ਦੂ 500 400 ਰੁਪਿਆ ਦੇ ਕੇ, ਠੀਕ ਹੈ ਨਾ ਜੀ, ਉਹ ਗਾਣਾ ਤਾਂ ਚੱਲੇਗਾ ਨਾ ਜੀ।
ਜੀ। ਜੀ। ਜੀ। ਜੀ। ਜੀ। ਜੀ।
ਕੀ ਇਹ ਹੁਣ ਇਹਨਾਂ ਦੀ ਸੁਲ੍ਹਾ ਸਫਾਈ ਨਾਲ ਪੂਰੇ ਪੰਜਾਬ ਦੇ ਸਰਪੰਚ ਸੰਤੁਸ਼ਟ ਹੋ ਜਾਣਗੇ ਜਾਂ ਇਹ ਹੋਰ ਕੀ ਕਰਨਗੇ? ਜਿਵੇਂ ਕਹਿ ਰਹੇ ਵੀ ਕੱਲ੍ਹ ਨੂੰ ਇਹ ਮੰਗ ਪੱਤਰ ਦੇਣਗੇ ਜੀ, ਇਹ ਕੱਲ੍ਹ ਨੂੰ ਤੁਹਾਨੂੰ ਬੁਲਾ ਵੀ ਰਹੇ ਆ, ਤੁਸੀਂ ਕਹਿ ਰਹੇ ਮੇਰੀ ਸ਼ੂਟਿੰਗ ਆ, ਫਿਰ ਇਹ ਹਲੇ ਇਸ ਮਾਮਲਾ ਇੱਥੇ ਟਿਕਿਆ ਤਾਂ ਹੈ ਨਹੀਂ ਜੀ, ਜਾਂ ਕਲੋਜ਼ ਤਾਂ ਨਹੀਂ ਹੋਇਆ ਇਹ?
ਜੀ। ਜੀ। ਨਹੀਂ, ਕਲੋਜ਼ ਤਾਂ ਵੀਰੇ
ਜੇ ਕਲੋਜ਼ ਹੋ ਗਿਆ ਤਾਂ ਫਿਰ ਇਹ ਕੱਲ੍ਹ ਨੂੰ ਮੰਗ ਪੱਤਰ ਕਾਹਦਾ ਦੇ ਰਹੇ ਸਰਪੰਚ ਸਾਹਿਬ ਜੀ?
ਤੁਸੀਂ ਇਹ ਦੇਖੋ ਜੀ, ਕਲੋਜ਼।
ਤੁਸੀਂ ਇੱਕ ਸੈਲੀਬ੍ਰਿਟੀ ਹੋ ਸਰ, ਹੁਣ ਇਹ ਤੁਹਾਨੂੰ ਕਹਿ ਰਿਹਾ ਵੀ ਹਾਂਜੀ ਤੂੰ ਮੇਰਾ ਬਾਈ, ਮੈਂ ਤੇਰਾ ਬਾਈ, ਤੁਹਾਡੇ ਇੱਥੋਂ ਉੱਠਣ ਤੋਂ ਬਾਅਦ ਸਾਰੇ ਫੋਟੋਆਂ ਵੀ ਕਰਾਉਣਗੇ ਤੁਹਾਡੇ ਨਾਲ, ਕਈ ਸਰਪੰਚ ਸਾਹਿਬ ਤੁਹਾਡਾ ਪਰਸਨਲ ਨੰਬਰ ਵੀ ਲੈਣਗੇ, ਠੀਕ ਹੈ ਨਾ ਜੀ। ਫਿਰ ਇਹ ਇੱਥੇ ਸੁਲ੍ਹਾ ਸਫਾਈ ਮੁਕੰਮਲ ਤਾਂ ਹੋਈ ਨਹੀਂ, ਜਦੋਂ ਕੱਲ੍ਹ ਨੂੰ ਤਾਂ ਡੀਸੀ ਸਾਹਿਬ ਕੋਲੇ ਤੁਹਾਡੇ ਖਿਲਾਫ ਹੀ ਮੰਗ ਪੱਤਰ ਦੇ ਰਹੇ ਜੀ, ਜਾਂ ਇਹ ਤੁਹਾਡੀ ਸੁਲ੍ਹਾ ਸਫਾਈ ਦਾ ਮੰਗ ਪੱਤਰ ਦੇ ਰਹੇ ਆ ਵੀ ਸਾਡਾ ਹੁਣ ਜੀ ਇਹ ਸਮਝੌਤਾ ਹੋ ਗਿਆ Gulab Sidhu ਨਾਲ।
ਉਹ ਕਿਉਂਕਿ ਵੀਰੇ ਦੱਸਾਂ ਕੀ ਗੱਲ ਆ, ਉਹਦੇ ਮੁਤਾਬਕ ਜਦੋਂ ਜ਼ਿਲ੍ਹੇ ਦੇ, ਉਹ ਵੀ ਜ਼ਿਲ੍ਹੇ ਦੇ ਸਰਪੰਚ ਇਕੱਠੇ ਹੋਏ ਨੇ, ਜ਼ਿਲ੍ਹੇ ਦੇ ਸਰਪੰਚ ਜੋ ਸਾਡੇ ਬਾਈ ਪ੍ਰਧਾਨ ਆ ਜੋ ਚੇਅਰਮੈਨ ਨੇ, ਉਹ ਡੀਸੀ ਨੂੰ ਮੰਗ ਪੱਤਰ ਦੇਣਗੇ ਵੀ ਸਾਡੇ ਕੰਨੀ ਸੈਟੀਸਫਾਈ ਆ, ਸਾਡੇ ਕੋਲੇ ਬਾਈ ਆ ਕੇ ਗਿਆ, ਸਾਨੂੰ ਉਹ ਬੰਦੇ ਨੇ ਕਿਹਾ।
ਜੀ।
ਉਹ ਆਪਣੇ ਜ਼ਿਲ੍ਹੇ ਦੇ ਮੁਤਾਬਕ ਉਹ ਆਪਣੇ Gulab Sidhu ਨੂੰ ਬੁਲਾਉਣਗੇ।
ਜੀ।
ਉਹ Gulab Sidhu ਬਾਈ ਉੱਥੇ ਜਾ ਕੇ ਉਹ ਆਪਣਾ ਸੈਟੀਸਫਾਈ ਕਰਾ ਕੇ ਉਹਨੂੰ ਫੇਰ ਆਏਗਾ, ਉਹ ਆਪਣੇ ਡੀਸੀ ਨੂੰ ਕਰਨਗੇ।
ਨਹੀਂ, ਫਿਰ ਉੱਥੇ ਤਾਂ ਸਰ ਸਿੱਧੂ ਸਾਹਿਬ ਦੀ ਉਦੋਂ ਬਾਅਦ ਜਾਣ ਦੀ ਲੋੜ ਨਹੀਂ, ਜਦੋਂ ਤੁਸੀਂ ਡੀਸੀ ਨੂੰ ਦਿਆ ਵੀ ਭਾਈ ਸਾਡੀ ਸੁਲ੍ਹਾ ਸਫਾਈ ਹੋ ਗਈ, ਰਾਤ ਰੈਸਟੋਰੈਂਟ ਦੇ ਰੈਸਟ ਹਾਊਸ ਦੇ ਵਿੱਚ ਬਹਿ ਕੇ।
ਨਹੀਂ ਨਹੀਂ, ਡੀਸੀ ਨਹੀਂ ਨਹੀਂ ਬਾਈ, ਡੀਸੀ ਤਾਂ ਹਰੇਕ ਜ਼ਿਲ੍ਹੇ 'ਚ ਆ, ਡੀਸੀ ਅੰਮ੍ਰਿਤਸਰ ਵੀ ਆ।
ਅੱਛਾ, ਵੀ ਇਹ ਫਿਰ ਕੱਲੇ ਕੱਲੇ ਜ਼ਿਲ੍ਹੇ 'ਚ ਜਾ ਕੇ ਮਾਫੀ ਮੰਗਣਗੇ ਜੀ?
ਨਹੀਂ ਨਹੀਂ, ਇਹ ਬਾਈ ਨੂੰ ਬੁਲਾਉਣਗੇ ਤਾਂ ਜਾਊਗਾ ਬਾਈ।
ਜੀ। ਕਿਉਂ ਸਿੱਧੂ ਸਾਹਿਬ?
ਨਹੀਂ ਬਾਈ, ਉਹ ਜਾਊਗਾ।
ਨਹੀਂ ਨਹੀਂ ਜੀ, ਨਹੀਂ ਨਹੀਂ
ਸਿੱਧੂ ਸਾਹਿਬ ਜੇ ਸਾਨੂੰ, ਸਿੱਧੂ ਸਾਹਿਬ ਜੇ ਸਾਨੂੰ,
ਤੁਹਾਨੂੰ ਮੈਂ ਦੱਸਦਾ, ਤੁਹਾਨੂੰ ਮੈਂ ਦੱਸਦਾ ਜੀ, ਤੁਹਾਨੂੰ ਮੈਂ ਦੱਸਦਾ,
ਨਹੀਂ,
ਇੱਕ ਮਿੰਟ ਜੀ, ਇੱਕ ਮਿੰਟ ਵੀਰ ਜੀ, ਇੱਕ ਮਿੰਟ,
ਮੇਰੀ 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 ਸੁਣੋ,
ਹਾਂ,
ਇੱਕ ਮਿੰਟ, ਇੱਕ ਮਿੰਟ,
ਮੇਰੀ ਸੁਣੋ, ਮੇਰੀ ਸੁਣੋ, ਮੇਰੀ ਸੁਣੋ,
ਜਿਹੜਾ ਬਾਈ ਜੀ,
ਇੱਕ ਮਿੰਟ ਬਾਈ ਜੀ, ਇੱਕ ਮਿੰਟ ਜੀ।
ਮੇਰੀ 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 ਸੁਣੋ ਜੀ, ਮੇਰੀ ਸੁਣੋ।
ਜੀ ਸਿੱਧੂ ਸਾਹਿਬ।
ਮੈਨੂੰ ਜੀ ਨਾ ਕਪੂਰਥਲੇ ਜ਼ਿਲ੍ਹੇ ਚੋਂ ਜਿੰਨਾ ਦੁਆਬਾ ਏਰੀਆ, ਨਾ ਮੈਨੂੰ ਉੱਥੋਂ ਕਿਸੇ ਦਾ ਫੋਨ ਆਇਆ, ਨਾ ਮੈਨੂੰ ਮਾਝੇ ਏਰੀਏ ਚੋਂ।